ਸਾਈਡ ਤੇ ਹੋ ਜਾਓ ਬਾਈ, ਸਾਈਡ ਤੇ ਹੋ ਜਾਓ, ਸਾਈਡ ਤੇ।
ਸਮਾਨ ਰੱਖਿਆ ਜਾਣਾ ਬੂਟੇ ਯਾਰ, ਉਧਰ ਸਮਾਨ ਰੱਖਿਆ ਜਾਣਾ ਫਿਰ। ਹਾਂ, ਉਹ ਪਰੇ ਕਰ ਲੈਣੇ ਚਾਹਦੇ ਆ, ਦੋ ਲਾਉਣਗੇ, ਇੱਕ ਥੋੜਾ ਲਾਉਣਗੇ।
ਨਹੀਂ ਵੀਰੇ, ਕੋਈ ਨਹੀਂ, ਦੰਦਰ ਕੋਈ ਨਹੀਂ, ਮੂੰਹ ਖੁੱਲਦਾ ਪਿਆ ਤਾਂ।
ਬਸ ਬਸ, ਦੰਦਲੀ ਸੀ।
ਖੁੱਲਿਆ ਵੀਰੇ।
ਠੀਕ ਹੈ, ਠੀਕ ਹੈ, ਚੜ੍ਹਦੀ ਕਲਾ ਚੜ੍ਹਦੀ ਚੜ੍ਹਦੀ ਕਲਾ ਚ।
ਮਲਦੇ ਮਲਦੇ ਪਈ ਆ।
ਬਾਬਾ ਜੀ,
ਕਾਟਨ ਲਿਆ ਦੋ, ਥੋੜਾ ਕਾਟਨ ਲਿਆ ਦੋ।
ਗਰਮ ਪਾਣੀ ਗਰਮ ਚਾਹੀਦਾ। ਬਾਈ ਕੋਟ ਲਓ ਗਲਾਬਾ।
ਇੱਧਰ ਦੇਖ, ਮੇਰੇ ਵੱਲ ਦੇਖ।
ਮਸਲਦੇ ਆ ਜੋ ਰਾਤ ਦੀ ਰੱਖੋ ਕਰਕੇ।
ਬਸ ਬਸ, ਬਣ ਗਈ, ਕੋਈ ਨਾ ਕੋਈ ਨਾ, ਸਹੀ ਸਹੀ ਆ।
ਬੀਪੀ ਵੀ ਠੀਕ ਆ।
ਉਹ ਲਾਈ ਮਸ਼ੀਨ।
ਕਿੱਧਰ ਗਿਆ?
ਗਰਮ ਕਰ ਉਹਨੂੰ, ਗਰਮ। ਹੱਥ ਸਿੱਧਾ ਰੱਖ, ਗਰਮ ਕਰ ਦੋ ਜੀ। ਹੱਥ ਹੱਥ ਲੱਤਾਂ ਸਿੱਧੀਆਂ ਰੱਖੋ, ਹੱਥ ਸਿੱਧਾ ਰੱਖ ਦੇ ਬਈ। ਥੱਲੇ ਥੱਲੇ ਕਰ ਲੈ, ਸਿੱਧਾ ਰੱਖ ਲੈ, ਹੱਥ ਸਿੱਧਾ ਰੱਖ, ਹੱਥ ਹੱਥ
ਇੱਥੇ ਰੱਖ।
ਨਾ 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 ਨਾ, ਹਿੱਲੀ ਨਾ, ਹਿੱਲੀ ਨਾ।
ਤਲੀ ਮਾਲ ਦੇ, ਤਲੀ ਦਾ ਮਾਲ।
ਜੀ ਸਾਰਾ ਰੂਟੀਨ ਚੈੱਕਅਪ ਕਰਦੇ ਪਏ ਸੀ, ਬੀਪੀ ਸ਼ੂਗਰ ਚੈੱਕਅਪ ਕਰਦੇ ਪਏ ਸੀ ਇਹਨਾਂ ਦਾ ਔਰ weight checkup ਕਰਦੇ ਪਏ ਸੀ, ਵਾਈਟਲ ਚੈੱਕਅਪ ਹੁੰਦੇ ਪਏ ਸੀ। ਆ ਸਾਡੀ ਟੀਮ ਅੱਗੇ ਸੀਗੀ ਤੇ ਸਾਨੂੰ ਪਿੱਛੇ ਪਤਾ ਲੱਗਿਆ ਕਿ ਇੱਕਦਮ ਇਹਨਾਂ ਦੇ ਜਿਹੜੇ ਹਾਲਾਤ ਵਿਗੜ ਗਏ, ਇੱਕਦਮ ਇਹਨਾਂ ਨੂੰ ਜਿਹੜਾ ਮ- ਚੱਕਰ ਆਉਣਾ ਸਟਾਰਟ ਹੋ ਗਿਆ, ਡਿੱਗ ਪਏ, ਗਿਰ ਗਏ, ਜਿਹਨੂੰ ਮਿਰਗੀ ਦਾ ਦੌਰਾ ਕਹਿੰਦੇ ਆ, ਉਹ ਹੋਇਆ। ਫਿਰ ਇਹਨਾਂ ਦੇ ਫੁੱਟ ਰੇਜ਼ ਕੀਤੇ ਗਏ, ਕਿਉਂਕਿ ਸਾਨੂੰ ਸਟ੍ਰਿਕਟ ਆਰਡਰ ਹੈ ਕਿ ਇਹਨਾਂ ਨੂੰ ਕੋਈ ਮੈਡੀਸਨ ਨਹੀਂ ਦੇਣੀ। ਇਹਨਾਂ ਵੱਲੋਂ ਵੀ ਇਹੀ ਆ ਜਿਹੜੇ ਬੈਠੇ ਹੋਏ ਆ ਵੀ ਅਸੀਂ ਕੋਈ ਮੈਡੀਸਨ ਨਹੀਂ ਖਾਣੀ, ਭਲਾਂ ਦੀ ਸਾਡੀ ਪੱਕੀ ਲੱਗੀ ਹੋਈ ਆ। ਫਿਰ ਇਹਨਾਂ ਦਾ ਫੁੱਟ ਰੇਜ਼ ਕੀਤਾ ਗਿਆ। ਫੁੱਟ ਰੇਜ਼ ਕਰਨ ਤੋਂ ਬਾਅਦ ਮਸਾਜ ਕੀਤੀ ਗਈ। ਮਸਾਜ ਕਰਨ ਦੇ ਨਾਲ ਨਾਲ ਇਹਨਾਂ ਦੀ ਚੈਸਟ ਥੋੜੀ ਜਿਹੀ ਦੱਬੀ ਗਈ ਔਰ ਦੰਦ ਕੜਿੱਕਾ ਜਿਹੜਾ ਉਹਨੂੰ ਖੋਲ੍ਹਣਾ ਬਹੁਤ ਜ਼ਰੂਰੀ ਸੀ, ਉਹ ਖੋਲ੍ਹਿਆ। ਥੋੜੀ ਜਿਹੀ ਝੱਗ ਆਈ ਮੂੰਹ 'ਚ, ਉਹ ਸਾਫ਼ ਕੀਤੀ। ਮੁੜ ਕੇ ਉਹਦੀ ਸਟੇਬਿਲਿਟੀ ਬਣੀ। ਪੰਜ ਦਸ ਮਿੰਟ ਬਾਅਦ ਉਹਨਾਂ ਦਾ ਚੈੱਕਅਪ ਹੋਇਆ, ਜਿਹੜਾ ਉਹਨਾਂ ਦਾ ਬੀਪੀ ਵੀ ਲੋ ਆਇਆ ਥੋੜਾ ਜਿਹਾ। ਉਹ ਚੀਜ਼ਾਂ ਬਹੁਤ ਖਤਰਨਾਕ ਹੋ ਜਾਂਦੀਆਂ ਜਦੋਂ ਕਿਸੇ ਦੀ ਮੈਡੀਸਨ ਚੱਲਦੀ ਹੋਵੇ ਔਰ ਉਹ ਅਨਸ਼ਨ ਤੇ ਬੈਠ ਜਾਣ, ਉਦੋਂ ਕੰਟਰੋਲ ਦੇ ਵਿੱਚ ਨਹੀਂ ਰਹਿੰਦੀਆਂ ਚੀਜ਼ਾਂ। ਬਹੁਤੇ ਬਜ਼ੁਰਗਾਂ ਦੀ ਜਿਹੜੀ ਮੈਡੀਸਨ ਚੱਲਦੀ ਹੈ ਤੇ ਬੀਪੀ ਦੀ, ਬਹੁਤਿਆਂ ਦੀ ਸ਼ੂਗਰ ਦੀ ਹੈ ਤੇ ਬਹੁਤਿਆਂ ਨੂੰ ਹੋਰ ਵੀ ਕੋਈ ਮੈਡੀਸਨਾਂ ਲੱਗੀਆਂ ਹੋਈਆਂ। ਕਿਸੇ ਨੂੰ ਪਹਿਲਾਂ ਤੋਂ ਮਿਰਗੀ ਦੇ ਦੌਰੇ ਦੀ ਕੋਈ ਸ਼ਿਕਾਇਤ ਆ, ਉਹਨਾਂ ਦਾ ਦਵਾਈ ਲੱਗੀ ਹੋਈ ਆ, ਉਹ ਦਵਾਈ ਰੂਟੀਨ 'ਚ ਖਾਣੀ ਪਊਗੀ। ਜੇ ਬੰਦ ਕਰਤੀ ਤਾਂ ਉਹ ਖਤਰਨਾਕ ਆ। ਮੈਨੂੰ ਲੱਗਦਾ ਵੀ ਇਹ ਜਿਹੜੀ ਅੱਜ ਦੀ ਹਾਲਾਤ ਬਣੇ ਨੇ, ਇਹ ਤੋਂ ਵੀ ਬੱਤਰ ਹੋ ਸਕਦੇ ਆ ਕੱਲ ਦੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇਹ ਬਜ਼ੁਰਗ ਉਹ ਨੇ ਜਿਨ੍ਹਾਂ ਦੀ ਏਜ ਅੱਸੀ ਪਲੱਸ ਆ ਕਿਸੇ ਦੀ, ਕਈ ਉਹ ਜੇ ਨੌਜਵਾਨ ਨੇ ਜਿਨ੍ਹਾਂ ਦੀ ਮੈਡੀਸਨ ਲੱਗੀ ਹੋਈ ਆ, ਕੋਈ ਨਾ ਕੋਈ ਬਿਮਾਰੀਆਂ ਉਹਨਾਂ ਨੂੰ ਜੈਨੇਟਿਕਲੀ ਹੈ। ਇਹ ਚੀਜ਼ ਬੜੀ ਖਤਰਨਾਕ ਆ।